ਇਸ ਵਕਤ ਤੁਹਾਨੂੰ ਇੱਕ ਅਜਿਹੇ ਮਸਲੇ ਵੱਲ ਲੈ ਕੇ ਜਾਂਦੇ ਹਾਂ ਜਿਸ ਤੇ ਕਿ ਸਭ ਦਾ ਫਰਜ਼ ਬਣਦਾ ਹੈ, ਕਿਉਂਕਿ ਲੱਖਾਂ ਲੋਕਾਂ ਦੀ ਜ਼ਿੰਦਗੀ ਜਿਹੜੀ ਹੈਗੀ ਹੈ ਉਸ ਨਾਲ ਜੁੜਿਆ ਹੋਇਆ ਇਹ ਮਸਲਾ ਹੈ। ਚਾਹੇ ਮੌਜੂਦਾ ਸਰਕਾਰ ਹੈ, ਚਾਹੇ ਕੋਈ ਵੀ ਰਾਜਨੀਤਿਕ ਪਾਰਟੀ ਹੈ, ਸਭ ਦਾ ਫਰਜ਼ ਬਣਦਾ ਹੈ ਇਸ ਮੁੱਦੇ ਨਾਲ ਖੜੇ ਹੋਣ ਦਾ। ਇੱਕ ਨਵਾਂ ਖੁਲਾਸਾ ਹੋਇਆ ਹੈ, ਸਰਕਾਰੀ ਤੌਰ ਤੇ ਰਿਪੋਰਟ ਸਾਹਮਣੇ ਆਈ ਹੈ। ਸਭ ਤੋਂ ਪਹਿਲਾਂ ਰਿਪੋਰਟ ਹੈਗੀ ਹੈ, ਇਹ ਤੁਹਾਨੂੰ ਦਿਖਾ ਦਿੰਦੇ ਆ। ਸ਼ੰਕਰ ਜੀ ਸਾਡੇ ਨਾਲ ਮੌਜੂਦ ਨੇ, ਪੂਰੀ ਰਿਪੋਰਟ ਦੀ ਡਿਟੇਲ ਜਾਣਕਾਰੀ ਲਵਾਂਗੇ ਕਿ ਕਿਸ ਚੀਜ਼ ਦੀ ਰਿਪੋਰਟ ਹੈ, ਕਿਵੇਂ ਸਾਹਮਣੇ ਆਈ ਹੈ, ਕੀ ਕੁਝ ਹੋਇਆ। ਸ਼ੰਕਰ ਜੀ, ਕਿਸ ਚੀਜ਼ ਦੀ ਰਿਪੋਰਟ ਹੈ?
ਇਹ ਰਿਪੋਰਟ ਜੀ, ਜਿਹੜੇ ਆਪਣੇ ਧਰਤੀ ਹੇਠਲੇ ਪਾਣੀ ਦੇ ਵਿੱਚ ਯੂਰੇਨੀਅਮ ਜਾਂ ਹੋਰ ਹੈਵੀ ਮੈਟਲਸ ਹੈਗੀਆਂ, ਉਹਦੀ ਰਿਪੋਰਟ ਅਸੀਂ ਪਿਛਲੇ ਕਈ ਸਾਲਾਂ ਤੋਂ ਮੰਗ ਰਹੇ ਸੀ, ਪਰ ਸਾਨੂੰ ਦਿੱਤੀਆਂ ਨਹੀਂ ਜਾ ਰਹੀਆਂ ਸੀ। ਆਰਟੀਆਈ ਵੀ ਪਾਉਂਦੇ ਸੀ ਤਾਂ ਸਾਨੂੰ ਕਹਿੰਦੇ ਸੀ ਕਿ ਜੀ ਲਾਅ ਐਂਡ ਆਰਡਰ ਦਾ ਮਸਲਾ ਬਣਦਾ ਜੀ, ਉਹ ਰਿਪੋਰਟਾਂ ਦਿਖਾਉਣ ਲਾਇਕ ਨਹੀਂ ਹੈਗੀਆਂ, ਲੋਕਾਂ 'ਚ ਭਗਦੜ ਮਚਦੀ ਹੈਗੀ ਹੈ, ਉਸ ਚੀਜ਼ ਨਾਲ ਪਰੇਸ਼ਾਨ ਹੁੰਦੇ ਆ, ਇਸੇ ਲਈ ਅਸੀਂ ਨਹੀਂ ਦਿਖਾਵਾਂਗੇ। ਉਹ ਰਿਪੋਰਟਾਂ ਸਾਨੂੰ ਮਿਲ ਗਈਆਂ ਜੀ, ਜਲ ਸਪਲਾਈ ਮਹਿਕਮੇ ਵੱਲੋਂ ਸਾਨੂੰ ਪ੍ਰੋਵਾਈਡ ਕੀਤੀਆਂ ਗਈਆਂ। ਅਸੀਂ ਜਿਹੜਾ ਰੌਲਾ ਪਾ ਰਹੇ ਸੀਗੇ ਵੀ ਨਹਿਰਾਂ ਦੇ ਕੰਕਰੀਟ ਨਾ ਕਰੋ, ਉੱਥੇ ਜਿਹੜਾ ਮਾੜੀ ਮੋਟੀ ਪਾਣੀ ਦੀ ਗੁਣਵੱਤਾ ਹੈਗੀ ਉਹ ਠੀਕ ਹੈ ਔਰ ਖਰਾਬ ਹੋ ਜਾਏਗੀ। ਅੱਜ ਵੀ ਠੀਕ ਹੈ, ਜੇ ਉਹ ਨਹਿਰਾਂ ਦੀ ਇੱਟਾਂ ਦੀ ਲਾਈਨਿੰਗ ਬਣੀ ਹੈ ਤਾਂ ਉੱਥੇ ਅੱਜ ਵੀ ਸਾਰਾ ਕੁਝ ਸਹੀ ਆ ਰਿਹਾ। ਅਸੀਂ ਰਿਪੋਰਟ ਇਹ ਕਿਉਂ ਕਰਾਈ ਹੈ? ਅਸੀਂ ਦਿਖਾ ਸਕੀਏ ਵੀ ਸਾਡੀ ਮੰਗ ਨਹਿਰਾਂ ਨੂੰ ਜਿਹੜੀ ਇੱਟਾਂ ਦੀ ਲਾਈਨਿੰਗ ਮੰਗਣ ਦੀ ਕੀ ਸੀ, ਆਹ ਸੀਗੀ ਜੀ, ਜਿਹਦੇ ਕਰਕੇ ਅਸੀਂ ਮੰਗਦੇ ਸੀ। ਇਹਦੀ ਰਿਪੋਰਟ ਬਿਲਕੁਲ ਸਹੀ ਹੈ।
ਇਹਨਾਂ ਰਿਪੋਰਟਾਂ ਵਿੱਚ ਕੀ ਕੁਝ ਆਇਆ ਹੈ? ਕੁਝ ਏਰੀਆ ਵਾਈਜ਼ ਦੱਸ ਸਕਦੇ ਹੋ?
ਜੀ, ਆਹ ਨਹਿਰ ਦੇ ਨਲਕੇ ਹੈ ਜੀ, ਬਿਲਕੁਲ ਸਹੀ ਰਿਪੋਰਟ ਹੈ ਜੀ ਇਹਨਾਂ ਦੀ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਜੀ, ਇਹ ਹੈਗੇ ਹੈ ਮਿਸਤਰੀਆਂ ਵਾਲੀ ਗਲੀ ਦੇ ਵਿੱਚ ਨਲਕਾ ਲੱਗਾ ਹੋਇਆ ਜੀ, ਮੈਗਨੀਸ਼ੀਅਮ 0.1 ਹੋਣਾ ਚਾਹੀਦਾ, 0.5 ਹੈ ਜੀ। ਉਸ ਤੋਂ ਬਾਅਦ ਇਹ ਪੁਰਾਣੀ ਦਾਣਾ ਮੰਡੀ ਦੇ ਵਿੱਚ ਜਿਹੜਾ ਨਲਕਾ ਲੱਗਾ ਹੋਇਆ ਜੀ ਬੋਹੜ ਥੱਲੇ, ਉਹਦੇ ਵਿੱਚ ਯੂਰੇਨੀਅਮ ਜਿਹੜਾ 30 ਹੋਣਾ ਚਾਹੀਦਾ ਹੈ ਔਰ ਨੋ ਰਿਲੈਕਸੇਸ਼ਨ ਇਹਦੇ ਉੱਪਰ, ਬਿਲਕੁਲ ਵੀ ਵੱਧ ਨਹੀਂ ਹੋਣਾ ਚਾਹੀਦਾ, 31.92 ਹੈ ਜੀ, ਨੀਅਰ ਅਬਾਊਟ 32। ਉਸ ਤੋਂ ਬਾਅਦ ਆਜੋ ਜੀ, ਇਹ ਹੈਗਾ ਜੀ ਗੰਗਾ ਨਰਸਰੀ, ਫਿਰੋਜ਼ਪੁਰ ਰੋਡ ਦੇ ਉੱਪਰ ਮੰਡੀ ਦੇ ਬਿਲਕੁਲ ਸਾਹਮਣੇ ਨਰਸਰੀ ਹੈ। 30 ਯੂਰੇਨੀਅਮ ਹੋਣਾ ਚਾਹੀਦਾ, 112 ਹੈ, ਠੀਕ ਹੈ ਜੀ। ਔਰ ਜਿਹੜਾ ਇਹਦੇ ਵਿੱਚ ਮੈਗਨੀਸ਼ੀਅਮ ਹੈ ਉਹ ਵੀ ਤਕਰੀਬਨ ਤਕਰੀਬਨ ਉਹਦੇ ਨੇੜੇ ਪਹੁੰਚ ਗਿਆ ਹੋਇਆ, 0.1 ਚਾਹੀਦਾ, 0.147 ਹੈ ਜੀ। ਇਸ ਤੋਂ ਅੱਗੇ ਜੀ ਇਹ ਰਿਪੋਰਟ ਹੈਗੀ ਹੈ ਜੀ ਫਿਰੋਜ਼ਪੁਰ ਰੋਡ, ਜਿੱਥੇ ਚਰਚ ਹੈ, ਸਰ ਸੁੰਦਰ ਸਿੰਘ ਚਰਚ ਹੈਗੀ ਹੈ, ਇਹ ਉੱਥੋਂ ਦੀ ਰਿਪੋਰਟ ਹੈ। ਯੂਰੇਨੀਅਮ 30 ਹੋਣਾ ਚਾਹੀਦਾ, 69.17, ਮੈਗਨੀਸ਼ੀਅਮ 0.1 ਹੋਣਾ ਚਾਹੀਦਾ, 0.816 ਹੈ ਜੀ। ਉਸ ਤੋਂ ਬਾਅਦ ਇਹ ਰਿਪੋਰਟ ਹੈ ਜੀ ਨਿਊ ਹਰਿੰਦਰਾ ਨਗਰ ਦੀ, ਯਾਨੀ ਕਿ ਨਹਿਰਾਂ ਤੋਂ ਥੋੜੀ ਦੂਰ, ਯਾਨੀ ਕਿ ਡੀਸੀ ਸਾਹਿਬ ਦੀ ਕੋਠੀ ਤੱਕ, ਉੱਥੋਂ ਤੱਕ ਪਾਣੀ ਸਹੀ ਹੈ।
ਜਿਵੇਂ ਜਿਵੇਂ ਸ਼ਹਿਰ ਦੇ ਵਿੱਚ ਆਪਾਂ ਐਂਟਰ ਕਰਦੇ ਹਾਂ, ਉਵੇਂ ਉਵੇਂ ਪਾਣੀ ਖਰਾਬ ਹੋਣਾ ਸ਼ੁਰੂ ਹੋ ਜਾਂਦਾ, ਚਾਹੇ ਸ਼ਹਿਰ ਦਾ ਇਧਰਲਾ ਪਾਸਾ ਹੋਵੇ ਤੇ ਚਾਹੇ ਸ਼ਹਿਰ ਦਾ ਕੋਟਕਪੂਰੇ ਰੋਡ ਵਾਲਾ ਪਾਸਾ ਹੋਵੇ। ਆਹ ਮਾਈ ਗੋਦੜੀ ਸਾਹਿਬ ਦੀ ਰਿਪੋਰਟ ਹੈ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਨਲਕਾ ਲੱਗਿਆ, ਇਹ ਉੱਥੋਂ ਦਾ ਸੈਂਪਲ ਹੈਗੀ ਹੈ। 30 ਹੋਣਾ ਚਾਹੀਦਾ, 38.92 ਹੈ। ਔਰ ਇਹਦੇ ਵਿੱਚ ਨੋ ਰਿਲੈਕਸੇਸ਼ਨ ਹੈ ਬਿਲਕੁਲ ਵੀ। ਇਸ ਤੋਂ ਉੱਪਰ WHO ਉਹਨੂੰ ਮਾਨਤਾ ਨਹੀਂ ਦਿੰਦਾ ਪਾਣੀ ਨੂੰ, ਉਹਨੂੰ ਬਿਮਾਰੀਆਂ ਦਾ ਘਰ ਮੰਨਦਾ ਔਰ ਅਸੀਂ ਬਿਮਾਰੀਆਂ ਦੇ ਘਰ ਦੇ ਵਿੱਚ ਰਹਿ ਰਹੇ ਹਾਂ ਜੀ। ਉਸ ਤੋਂ ਬਾਅਦ ਇਹ ਸੇਮ ਨਲਕੇ ਜਿਹੜੇ ਨਹਿਰ ਦੇ ਨਾਲ ਨਾਲ ਆਪਾਂ ਤਲਵੰਡੀ ਰੋਡ ਵਾਲੇ ਪਾਸੇ ਆ ਜਾਂਦੇ ਆ, ਇਹ ਰਿਪੋਰਟ ਬਿਲਕੁਲ ਸਹੀ ਹੈ ਜੀ। ਜਿਹੜੇ ਨਲਕੇ ਦੇ ਨੇੜੇ ਨੇੜੇ, ਨਹਿਰਾਂ ਦੇ ਨੇੜੇ ਨੇੜੇ ਨਲਕੇ ਹੈ, ਉਹਦੀ ਰਿਪੋਰਟ ਬਿਲਕੁਲ ਸਹੀ ਹੈਗੀ ਹੈ। ਜਿਵੇਂ ਜਿਵੇਂ ਅਸੀਂ ਦੂਰ ਹੁੰਦੇ ਜਾਂਦੇ ਆ, ਇਹ ਕੋਟਕਪੂਰਾ ਰੋਡ ਤੋਂ ਦੂਰ ਹੋ ਰਹੇ ਸੀਗੇ, ਹੁਣ ਆਪਾਂ ਤਲਵੰਡੀ ਰੋਡ ਤੋਂ ਜਿਵੇਂ ਜਿਵੇਂ ਦੂਰ ਹੋ ਰਹੇ ਹਾਂ ਜੀ, ਇਹ ਆ ਜਾਂਦਾ ਜੀ ਆਪਣੇ ਜਿੱਥੇ ਆਪਣਾ ਪੰਚਵਟੀ ਮੰਦਿਰ ਹੈ ਜੀ, ਇਹ ਉਧਰਲਾ ਪਾਸਾ ਹੈ, ਉੱਥੇ ਵੀ ਸੇਮ ਹੈ ਜੀ, 0.1 ਹੋਣੀ ਚਾਹੀਦਾ, 0.500 ਮੈਗਨੀਸ਼ੀਅਮ ਹੈ ਜੀ। ਇਹ ਫੇਰ ਪੁਰਾਣੀ ਦਾਣਾ ਮੰਡੀ ਦੇ ਜਿਹੜੇ ਨੇੜੇ ਤੇੜੇ ਆਲੇ ਦੁਆਲੇ ਨਲਕੇ ਲੱਗੀ ਹੈ ਜੀ, ਉਹਨਾਂ ਦਾ ਵੀ ਜਿੱਥੇ ਜਿੱਥੇ ਤੁਸੀਂ ਦੇਖੋਗੇ ਨਾ 0.5 ਹੈ ਕਾਪਰ, 0.05 ਚਾਹੀਦਾ ਹੈ, 0.457 ਆ ਰਿਹਾ ਜੀ। ਬਈ ਹਰ ਪਾਸੇ ਪਾਣੀ ਦੇ ਵਿੱਚ ਜ਼ਹਿਰ ਹੈ। ਅਸੀਂ ਇਹਨਾਂ ਤੋਂ ਇਹ ਪੁੱਛਦੇ ਆਂ ਵੀ ਜਦੋਂ ਤੁਹਾਨੂੰ ਇਹ ਹਾਲਾਤ ਸਾਡੇ ਕੋਲ ਤਾਂ ਅੱਜ ਆਈ ਹੈ, ਸਾਡੇ ਜਿਹੜੇ MLA ਸਾਹਿਬ ਹੈ, ਜਿਹੜੇ ਸਾਡੇ ਸਪੀਕਰ ਸਾਹਿਬ ਹੈ, ਉਹਨਾਂ ਕੋਲੇ ਤਾਂ ਅੱਜ ਤੋਂ 7-8 ਸਾਲ ਪਹਿਲਾਂ ਹੀ ਆ ਗਈ ਸੀ। ਉਹ ਨਲਕਿਆਂ ਤੇ ਰੰਗ ਐਵੇਂ ਨਹੀਂ ਮਾਰਦੇ ਫਿਰਦੇ ਸੀ। ਪਰ ਕਹਾਣੀ ਕਿੱਥੇ ਖਰਾਬ ਹੁੰਦੀ ਹੈ? ਜਦੋਂ ਤੁਹਾਡੀ ਸਰਕਾਰ ਬਣ ਗਈ, ਜੋ ਤੁਹਾਡੇ ਹੱਥ 'ਚ ਰਿਪੋਰਟਾਂ, ਤੁਸੀਂ ਉਹਦੇ ਤੇ ਕੀਤਾ ਕੀ? ਤੁਸੀਂ ਤਾਂ ਹੁਣ ਅਮਰੀਕਾ ਘੁੰਮਦੇ ਫਿਰਦੇ ਹੋ।
ਇਹਦਾ ਸਹੀ ਮਾਇਨੇ 'ਚ ਆਪਾਂ ਗੱਲ ਕਰੀਏ, ਇਹਦੇ ਕਿਵੇਂ ਠੀਕ ਹੋ ਸਕਦਾ ਹੈ? ਟਰੀਟਮੈਂਟ ਪਲਾਂਟ ਲੱਗਣੇ ਚਾਹੀਦੇ, ਕੀ ਉਹਨਾਂ ਵਿੱਚ ਪੋਸੀਬਲ ਹੈਗਾ ਵੀ ਇਹ ਚੀਜ਼ ਸਾਫ਼ ਹੋ ਸਕਦੀ ਹੈ?
ਬਿਲਕੁਲ ਜੀ, ਪੋਸੀਬਲ ਹੈ, ਇਹ ਚੀਜ਼ ਠੀਕ ਕੀਤੀ ਜਾ ਸਕਦੀ ਹੈ। ਕਈ ਏਰੀਆ 'ਚ ਲੋਕਾਂ ਨੇ ਠੀਕ ਕਰਵਾਈ ਹੈ। ਇਹ ਕਿਵੇਂ ਹੁੰਦੀ ਹੈ? ਪਹਿਲਾਂ ਤਾਂ ਇਹਦੀ ਮੋਨੀਟਰਿੰਗ ਹੋਏਗੀ ਜੀ, ਕਿਹੜੇ ਏਰੀਏ ਦੇ ਵਿੱਚ ਕਿਹੜੀ ਮੈਟਲ ਆ ਰਹੀ ਹੈਗੀ ਹੈ, ਉਹਦੇ ਵਾਸਤੇ ਪਾਰਟਿਕੂਲਰ ਉਸ ਚੀਜ਼ ਦਾ ਟਰੀਟਮੈਂਟ ਪਲਾਂਟ ਲੱਗੇ। ਉਹ ਬਹੁਤ ਮਹਿੰਗਾ ਪ੍ਰੋਜੈਕਟ ਹੈ। ਹੁਣ ਇਸ ਤਰ੍ਹਾਂ ਦੇ ਟਰੀਟਮੈਂਟ ਪਲਾਂਟ ਆ ਗਏ ਜਿਹੜੇ ਸਾਰੀ ਚੀਜ਼ ਨੂੰ ਹੀ ਕਵਰ ਕਰ ਦਿੰਦੇ ਹੈਗੇ ਆ, ਚਾਹੇ ਯੂਰੇਨੀਅਮ ਹੈ, ਚਾਹੇ ਹੈਵੀ ਮੈਟਲਸ ਹੈ, ਚਾਹੇ ਸ਼ੋਰ ਹੈ। ਔਰ ਉਹ ਕੰਪਨੀਆਂ ਜਾਂ ਜਿਹੜੇ ਉਹ ਸਾਇੰਟਿਸਟ ਹੈਗੇ ਆ, ਉਹ ਸੇਵਾ ਵਜੋਂ ਆਪਦੀ ਲਾਗਤ ਮੁੱਲ ਤੇ ਹੀ ਸਰਕਾਰ ਨੂੰ ਦੇਣ ਨੂੰ ਤਿਆਰ ਆ, ਪਰ ਸਰਕਾਰ ਉਹਨੂੰ ਖਰੀਦਣ ਨੂੰ ਤਿਆਰ ਨਹੀਂ ਹੈਗੀ। ਉਹ ਟਰੀਟਮੈਂਟ ਪਲਾਂਟ ਲੱਗਣ, ਉਸ ਤੋਂ ਬਾਅਦ ਰੂਟੀਨ ਦੇ ਵਿੱਚ ਪਾਣੀ ਦਾ ਚੈੱਕਅਪ ਹੋਵੇ, ਜਿਵੇਂ ਬਿਲਕੁਲ ਆਪਣੇ ਮੈਡੀਕਲ ਕਾਲਜ ਦੇ ਵਿੱਚ ਡਾਕਟਰ ਬੈਠੇ ਹੈ ਜੀ, ਉਵੇਂ ਬਕਾਇਦਾ ਡਾਕਟਰ ਇਹਨੂੰ ਚੈੱਕ ਕਰਨ, WHO the team ਇਹਨੂੰ ਚੈੱਕ ਕਰੇ, ਇਹਨੂੰ ਟਾਈਮ ਟਾਈਮ ਬਾਅਦ ਚੈੱਕ ਹੋਣਾ ਚਾਹੀਦਾ ਹੈਗਾ, ਫਿਰ ਜਾ ਕੇ ਇਹਦੇ ਵਿੱਚ ਸੁਧਾਰ ਹੋ ਸਕਦਾ ਜੀ।
ਰਾਜਾ ਮਾਈਨਰ ਦੀ ਗੱਲ ਕਰੀਏ ਆਪਾਂ, ਹਮੇਸ਼ਾ ਇਲੈਕਸ਼ਨਾਂ ਨੇੜੇ ਆ ਕੇ ਮੁੱਦਾ ਬਣਦਾ ਹੈ। ਪਿਛਲੀ ਸਰਕਾਰ ਸੀ, ਉਦੋਂ ਵੀ ਕਿਹਾ ਗਿਆ ਕਿ ਥੱਲੇ ਪਾਈਪਾਂ ਜਿਹੜੀਆਂ ਹੈਗੀਆਂ ਨੇ ਉਹ ਪਵਾ ਦਿੱਤੀਆਂ ਗਈਆਂ ਨੇ, ਪਰ ਉਹ ਇਹ ਨਹੀਂ ਪਤਾ ਲੱਗਦਾ ਉਹ ਪਾਣੀ ਆਂਦਾ ਵੀ ਹੈ, ਨਹੀਂ ਆਂਦਾ, ਕੀ ਹੁੰਦਾ ਉਸ ਪਾਣੀ ਦਾ, ਉਹਦੇ ਬਾਰੇ ਕੀ ਜਾਣਕਾਰੀ ਹੈ?
ਨਹੀਂ ਆਉਂਦਾ ਜੀ ਪਾਣੀ ਉਹ 'ਚ। ਅੱਜ ਅਸੀਂ ਦਬਾਅ ਬਣਾਵਾਂਗੇ ਇਹਨਾਂ ਤੇ, ਇਹਨਾਂ ਦਾ ਦਫ਼ਤਰ ਘੇਰ ਲਾਂਗੇ, ਜਲ ਸਪਲਾਈ ਵਾਲਿਆਂ ਦਾ DC ਦਫ਼ਤਰ ਦਾ ਘੇਰ ਲਾਂਗੇ। ਇੱਕ ਮਹੀਨੇ ਵਾਸਤੇ ਪਾਣੀ ਉਹਦੇ ਵਿੱਚ ਪੂਰਾ ਆਊਗਾ, ਘਰਾਂ 'ਚ ਵੀ ਦਿੱਤਾ ਜਾਊਗਾ। ਜਦੋਂ ਲੋਕ ਟਿਕ ਕੇ ਘਰੇ ਬੈਠ ਜਾਣਗੇ, ਉਦੋਂ ਬਾਅਦ 'ਚ ਇਹਨਾਂ ਨੇ ਫਿਰ ਨਹਿਰ ਦਾ ਪਾਣੀ ਬੰਦ ਕਰ ਦੇਣਾ। ਉਹੀ ਸੰਜੇ ਨਗਰ ਬਸਤੀ, ਉਹਦੇ ਵਿੱਚ ਜਿਹੜੀ ਟੈਂਕੀ ਬਣੀ ਹੈ, ਉਹਦੇ ਥੱਲੇ ਮੱਛੀ ਮੋਟਰਾਂ ਲੱਗੀਆਂ ਹੋਈਆਂ। ਜੇ ਤੁਸੀਂ ਸਾਨੂੰ ਨਹਿਰੀ ਪਾਣੀ ਦੇ ਰਹੇ ਹੋ ਤਾਂ ਮੱਛੀ ਮੋਟਰਾਂ ਦਾ ਕੀ ਕੰਮ ਹੈ ਉੱਥੇ?
ਉਹ ਬੋਰ ਦੇ ਵਿੱਚ ਮੱਛੀ ਮੋਟਰਾਂ ਕਿਉਂ ਲਾਈਆਂ ਤੁਸੀਂ? ਉਹ ਪਾਣੀ ਇਹ ਸਾਨੂੰ ਟੈਂਕੀਆਂ 'ਚ ਪਾ ਕੇ ਬੋਰ ਦਾ ਸਾਨੂੰ ਸ਼ਹਿਰ 'ਚ ਸਪਲਾਈ ਕਰ ਰਹੇ ਆ, ਕਿਉਂ ਕਰ ਰਹੇ ਆ? ਉਹਦੇ ਵਿੱਚ ਇੱਕ ਤਾਂ ਇਹਨਾਂ ਦੇ ਕੰਮ ਘਟਦੇ ਆ, ਦੂਜੇ ਇਹਨਾਂ ਦੇ ਖਰਚੇ ਘਟਦੇ ਆ। ਜੇ ਨਹਿਰੀ ਪਾਣੀ ਸਾਨੂੰ ਦਿੰਦੇ ਆ, ਉਹਦੇ ਵਿੱਚ ਪਹਿਲਾਂ ਇਹਨਾਂ ਨੂੰ ਬਲੀਚ ਕਰਨਾ ਪੈਂਦਾ, ਬਲੀਚ ਕਰਕੇ ਉਹਦਾ ਰੰਗ ਸਾਫ਼ ਕਰਦੇ ਪਾਣੀ ਦਾ, ਉਸ ਤੋਂ ਬਾਅਦ ਉਹਨੂੰ ਟਰੀਟ ਕਰਦੇ ਆ। ਪਾਣੀ ਨੂੰ ਟਰੀਟ ਕਰਕੇ ਉਹਦੇ ਵਿੱਚ ਜਿਹੜੀਆਂ ਹੋਰ ਵਿਸ਼ੁੱਧੀਆਂ ਹੈਗੀਆਂ ਉਹ ਖਤਮ ਕਰਦੇ ਆ। ਮੈਟਲ ਮੂਟਲ ਤਾਂ ਖਤਮ ਕਰਨੀ ਦੂਰ ਦੀ ਗੱਲ, ਇਹ ਤਾਂ ਸਿਰਫ ਰੰਗ ਚਿੱਟਾ ਕਰਕੇ ਪਾਣੀ ਨੂੰ ਅੱਗੇ ਦੇ ਦਿੰਦੇ ਹੈਗੇ ਆ। ਇਹ ਉਹ ਵੀ ਨਹੀਂ ਕਰਨਾ ਚਾਹੁੰਦੇ, ਪਾਣੀ ਦਾ ਹੁਣ ਰੰਗ ਵੀ ਨਹੀਂ ਚਿੱਟਾ ਕਰਨਾ ਚਾਹੁੰਦੇ ਵੀ ਨਹਿਰੀ ਪਾਣੀ ਦੇਵਾਂਗੇ, ਸਾਫ਼ ਕਰਕੇ ਦੇਣਾ ਪਊਗਾ। ਇਹ ਬੋਰ ਦਾ ਪਾਣੀ ਸਾਨੂੰ ਸਪਲਾਈ ਸ਼ਹਿਰ 'ਚ ਕਰ ਰਹੇ ਹੈਗੇ ਆ।
ਅਣਗਹਿਲੀ ਕਿਸ ਦੀ ਹੈ? ਅਧਿਕਾਰੀ ਨਹੀਂ ਕਰਨਾ ਚਾਹੁੰਦੇ ਜਾਂ ਉਹਨਾਂ ਨੂੰ ਫੈਸਿਲਿਟੀ ਨਹੀਂ ਮਿਲਦੀ ਜਿਹੜੀ ਮਿਲਣੀ ਚਾਹੀਦੀ ਹੈ? ਅਣਗਹਿਲੀ ਕਿਸ ਦੀ ਸਭ ਤੋਂ ਵੱਡੀ?
ਦੇਖੋ ਜੀ, ਅਸੀਂ ਕਿਸੇ ਸਰਕਾਰ ਨੂੰ ਦੋਸ਼ ਨਹੀਂ ਦਿੰਦੇ ਔਰ ਕਿਸੇ ਸਰਕਾਰ ਨੂੰ ਅਸੀਂ ਬਰੀ ਵੀ ਨਹੀਂ ਕਰਦੇ। ਇਹ ਸਾਰੀਆਂ ਸਰਕਾਰਾਂ ਦਾ ਰੋਲ ਰਿਹਾ ਇਹਦੇ ਵਿੱਚ। ਜਿਹੜੇ ਮਹਿਕਮੇ ਹੁੰਦੇ ਆ ਨਾ ਜੀ, ਇਹਨਾਂ ਨੇ ਤਾਂ ਸਰਕਾਰਾਂ ਦੇ ਹੁਕਮ ਵਜਾਉਣੇ ਆ। ਜੇ ਸਰਕਾਰਾਂ ਹੁਕਮ ਦੇਣ, ਇਹ ਕਿਵੇਂ ਹੋ ਸਕਦਾ ਵੀ ਜਲ ਸਪਲਾਈ ਸਹੀ ਤਰ੍ਹਾਂ ਕੰਮ ਨਾ ਕਰੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਕੰਮ ਨਾ ਕਰੇ? ਜਦੋਂ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ, ਇਹਨਾਂ ਨੇ ਸਾਰੇ ਸ਼ਹਿਰ ਨੂੰ ਛਾਉਣੀ ਬਣਾਤਾ ਸੀ, ਕਿਸੇ ਨੂੰ ਬਾਹਰ ਨਿਕਲਣ ਨਹੀਂ ਦੇ ਰਹੇ ਸੀਗੇ। ਜੇ ਪ੍ਰਸ਼ਾਸਨ ਸਰਕਾਰ ਦੇ ਕਹਿਣ ਤੇ ਇੰਨਾ ਸੁਹਿਰਦ ਹੋ ਸਕਦਾ ਹੈ, ਇੰਨੀ ਸਿਕਿਉਰਿਟੀ ਕੜੀ ਕੀਤੀ ਜਾ ਸਕਦੀ ਹੈਗੀ ਹੈ, ਇੰਨੇ ਕੈਪੇਬਲ ਹੈਗੇ ਆ ਇਹ, ਤੇ ਫਿਰ ਸਰਕਾਰ ਇਹਨਾਂ ਨੂੰ ਭਲਾਈ ਵਾਲੇ ਪਾਸੇ ਕਿਉਂ ਨਹੀਂ? ਆਪਦੀ ਸਿਕਿਉਰਿਟੀ ਤੇ ਤਾਂ ਤੁਸੀਂ ਇੰਨਾ ਕੁਝ ਕਰਾ ਲੈਂਦੇ ਆ, ਤੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਉਹਨਾਂ ਦੀ ਸਿਕਿਉਰਿਟੀ ਵਾਸਤੇ ਤੁਸੀਂ ਕਰਦੇ ਕੀ ਪਏ ਹੈਗੇ ਆ? ਸਾਨੂੰ ਇੱਕ ਸਲੋ ਪੋਇਜ਼ਨ ਦਿੱਤਾ ਜਾ ਰਿਹਾ ਜਿਹਦੇ ਨਾਲ ਸਾਡੇ ਬੱਚਿਆਂ ਨੂੰ ਗਾਂਹ ਬਿਮਾਰੀਆਂ ਹੋ ਰਹੀਆਂ। ਸਾਡੇ ਤਕਰੀਬਨ ਹਰ ਘਰ ਦੇ ਵਿੱਚ ਬਿਮਾਰੀ ਹੈ ਜੀ, ਔਰ ਗਾਂਹ ਇਹ ਅੱਗੇ ਵਧਣੀ ਹੈ, ਕੋਈ ਘਟਣੀ ਨਹੀਂ ਹੈਗੀ। ਸਾਡੀ ਬੇਨਤੀ ਹੈ।
ਕੀ ਕੋਈ ਕਾਨੂੰਨੀ ਲੜਾਈ ਵੀ ਲੜੀ ਜਾ ਸਕਦੀ ਹੈ ਇਸ ਵਾਸਤੇ? ਕਿਉਂਕਿ ਜਦੋਂ ਵੀ ਕੋਈ ਮੁਸੀਬਤ ਪੈਂਦੀ ਹੈ, ਚਾਹੇ ਪਿਛਲੀ ਗੱਲ ਕਰੀਏ ਆਪਾਂ, ਦਰਖਤਾਂ ਦੇ ਮੋਟੇ-ਮੋਟੇ ਜੁਰਮਾਨੇ ਕਰਾਏ ਤੁਸੀਂ ਜਿਹੜੇ ਦਰਖਤ ਵੱਢਦੇ ਸੀਗੇ, ਕੀ ਇਸ ਵਿਸ਼ੇ ਤੇ ਵੀ ਅਜਿਹਾ ਹੋ ਸਕਦਾ?
ਦੇਖੋ ਜੀ, ਵਿਚਾਰ ਕਰ ਰਹੇ ਹਾਂ, ਸਲਾਹ ਮਸ਼ਵਰਾ ਕਰ ਰਹੇ ਹਾਂ ਅਸੀਂ ਵਕੀਲਾਂ ਨਾਲ। ਜੋ ਵੀ ਹੋਏਗਾ, ਜਿੱਥੋਂ ਤੱਕ ਸਾਡੀ ਮੰਗ ਜਾਣੀ ਚਾਹੀਦੀ ਹੈ ਜੀ, ਅਸੀਂ ਉੱਥੋਂ ਤੱਕ ਮੰਗ ਨੂੰ ਲੈ ਕੇ ਜਾਵਾਂਗੇ। ਹੋਣਾ ਨਾ ਹੋਣਾ ਸਰਕਾਰਾਂ ਦੇ ਹੱਥ ਹੁੰਦਾ ਹੈ। ਇਹ ਨਹੀਂ ਹੋਊਗਾ ਵੀ ਸਾਡੀ ਮੰਗ ਉੱਥੋਂ ਤੱਕ ਪਹੁੰਚ ਨਹੀਂ ਸਕੀ, ਚਾਹੇ ਕਿਸੇ ਵੀ ਤਰੀਕੇ ਸਾਨੂੰ ਪਹੁੰਚਾਉਣੀ ਪਈ, ਅਸੀਂ ਲੈ ਕੇ ਜਾਵਾਂਗੇ ਜੀ।
ਵੈਰੀ ਮਚ। ਤਾਂ ਬਿਲਕੁਲ ਤੁਸੀਂ ਰਿਪੋਰਟ ਵੀ ਵੇਖ ਲਈ ਹੈ ਕਿ ਕਿਸ ਇਲਾਕੇ ਵਿੱਚ ਕਿਸ ਤਰੀਕੇ ਨਾਲ ਪਾਣੀ ਦਾ ਦੂਸ਼ਿਤ ਹੋਣਾ ਜਿਹੜਾ ਉਹ ਪਾਇਆ ਗਿਆ ਹੈ ਅਤੇ ਰਿਪੋਰਟਾਂ ਜਿਹੜੀਆਂ ਨੇ ਸਰਕਾਰੀ ਤੌਰ ਤੇ ਇਸ ਵਕਤ ਸਾਹਮਣੇ ਆਈਆਂ ਨੇ, ਜਿਸ ਨੂੰ ਲੈ ਕੇ ਇਸ ਵਕਤ ਤਮਾਮ ਸ਼ਹਿਰ ਵਾਸੀ ਜਿਹੜੇ ਨੇ ਗਹਿਰੀ ਚਿੰਤਾ ਵਿੱਚ ਨੇ, ਕਿਉਂਕਿ ਇਹ ਪਾਣੀ ਜਿਹੜਾ ਹੈਗਾ ਹੈ, ਇਸ ਵਿੱਚ ਕਈ ਤਰੀਕੇ ਦੇ ਹੈਵੀ ਮੈਟਲਸ ਜਿਹੜੇ ਨੇ ਉਹ ਪਾਏ ਗਏ ਨੇ। ਤਾਂ ਹਾਲ ਦੀ ਘੜੀ ਵੇਖਦੇ ਹਾਂ, ਸੱਦਾ ਦਿੱਤਾ ਗਿਆ ਹੈ ਸਾਰੀ ਪਾਰਟੀਆਂ ਨੂੰ ਕਿ ਇਸ ਨੂੰ ਮੁੱਦਾ ਬਣਾਇਆ ਜਾਵੇ ਤਾਂ ਕਿ ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਨੂੰ ਸਹੀ ਪਾਣੀ ਮਿਲ ਸਕੇ। ਫਿਲਹਾਲ ਵੇਖਦੇ ਹਾਂ ਅਗਲੀ ਖਬਰ ਇਸ ਮਸਲੇ ਨਾਲ ਜੁੜੀ ਹੋਈ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।